ਹੈਲੋ, ਹਾਂਜੀ, ਰਾਮ ਰਾਮ ਜੀ ਸਾਰਿਆਂ ਨੂੰ। ਹਾਂਜੀ, ਹੁਣ ਅੱਜ ਮੈਂ ਤੁਹਾਨੂੰ ਨਾ video ਦੇ ਸੈਕਿੰਡ ਪਾਰਟ 'ਚ ਲੈ ਕੇ ਆਈ ਹਾਂ, ਜਿਹਦੇ ਵਿੱਚ ਮੈਂ ਤੁਹਾਨੂੰ kanha ਜੀ ਦੀ ਸਮਰ ਪੋਸ਼ਾਕ ਦੀ ਸਟਿਚਿੰਗ ਦੱਸਾਂਗੀ ਵਿਦ ਕਟ ਵਰਕ ਲੈਸ ਦੇ ਨਾਲ। ਠੀਕ ਹੈ ਜੀ। ਹਾਂਜੀ, ਤੁਸੀਂ video ਨੂੰ ਦੇਖਿਓ। ਔਰ ਇਹ ਜੋ ਟ੍ਰਾਇੰਗਲ ਵਾਲੀ ਪੀਸ ਸੀ, ਇਹਨੂੰ ਮੈਂ ਲੈਸ ਲਗਾਈ ਹੈ। ਇਹਦਾ ਟ੍ਰਾਇੰਗਲ ਦੀ ਸ਼ੇਪ 'ਚ ਹੀ ਲੈਸ ਲਗਾਉਣੀ ਹੈ ਅਸੀਂ। ਠੀਕ ਹੈ ਜੀ। ਹਾਂਜੀ, ਇਹ ਮੈਂ ਟ੍ਰਾਇੰਗਲ ਦੀ ਸ਼ੇਪ ਨੂੰ ਤੇ ਲੈਸ ਲਗਾ ਲਈ ਹੈ। ਠੀਕ ਹੈ ਜੀ। ਇਹ ਇੱਕ ਸਾਈਡ ਜਿਹੜੀ ਮੈਂ ਥੋੜ੍ਹੀ ਜਿਹੀ ਓਪਨ ਛੱਡੀ ਹੈ, ਇੱਥੇ ਮੈਂ ਇਹ ਨੈਕ ਵਾਲੀ ਸਾਈਡ ਇੱਦਾਂ ਨਾਲ, ਹਾਂਜੀ, ਇਹਦੇ ਸਫਾਈ ਨਾਲ ਨਾ ਇਹਨੂੰ ਕੱਪੜੇ ਨੂੰ ਅੰਦਰ ਨੂੰ ਪ੍ਰੈਸ ਕਰਨਾ। ਤੁਸੀਂ ਦੇਖਦੇ ਰਹੋ, video ਨੂੰ ਸਕਿਪ ਨਾ ਕਰਨਾ ਔਰ ਧਿਆਨ ਨਾਲ ਸਾਰੀ video ਦੇਖਿਓ। ਠੀਕ ਹੈ ਜੀ। ਹਾਂਜੀ, ਇਸ ਤਰ੍ਹਾਂ ਨਾ ਇੱਕ ਇਹਦੇ।